ਸਤਿ ਸ਼੍ਰੀ ਅਕਾਲ ਜੀ, ਪੰਜਾਬ ਐਗਜ਼ਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਆਪਾਂ Punjab Police ਭਰਤੀ ਦੋ ਹਜ਼ਾਰ ਪੱਚੀ ਦੇ ਫਿਜ਼ੀਕਲ ਟਰਾਇਲ, ਸਕੋਰ ਕਾਰਡ ਅਤੇ ਫਾਈਨਲ ਕੱਟ ਆਫ ਬਾਰੇ ਗੱਲ ਕਰਾਂਗੇ। ਜਿਹੜੀ ਕੱਟ ਆਫ ਮੈਂ ਤਿਆਰ ਕਰੀ ਹੈ, ਤੁਹਾਨੂੰ ਫਾਈਨਲ ਰਿਜ਼ਲਟ ਵੀ ਬਿਲਕੁਲ ਇਸ ਦੇ ਆਸ-ਪਾਸ ਹੀ ਦੇਖਣ ਨੂੰ ਮਿਲੇਗਾ। ਸੋ ਵੀਡੀਓ ਦੇ ਅੰਤ ਤੱਕ ਜੁੜੇ ਰਹੋ ਤੇ ਜਿਹੜਾ ਕੋਈ ਦੋਸਤ ਚੈਨਲ 'ਤੇ ਪਹਿਲੀ ਵਾਰੀ ਆਇਆ, ਉਹ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸੋ ਆਓ ਆਪਾਂ ਬਿਨਾਂ ਕਿਸੇ ਦੇਰੀ ਤੋਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸਕੋਰ ਕਾਰਡ ਦੇ ਬਾਰੇ ਗੱਲ ਕਰਾਂਗੇ ਵੀ ਜਿਹੜੀ ਆਪਣੀ ਦੋ ਹਜ਼ਾਰ ਪੱਚੀ ਵਾਲੀ ਭਰਤੀ ਆ, ਇਹਦੇ ਸਕੋਰ ਕਾਰਡ ਕਦੋਂ ਤੱਕ ਆਪਾਂ ਨੂੰ ਵੇਖਣ ਨੂੰ ਮਿਲ ਸਕਦੇ ਆ। ਸੋ ਉਹਦੇ ਲਈ ਆਪਾਂ ਇੱਕ ਵਾਰ ਦੋ ਹਜ਼ਾਰ ਚੌਵੀ ਵਾਲੀ ਭਰਤੀ 'ਤੇ ਨਜ਼ਰ ਮਾਰਾਂਗੇ। ਦੋ ਹਜ਼ਾਰ ਚੌਵੀ ਵਾਲੀ ਭਰਤੀ ਦੇ ਵਿੱਚ ਆਪਾਂ ਨੂੰ ਆਬਜੈਕਸ਼ਨ ਵਿੰਡੋ ਇੱਕੀ ਅਗਸਤ ਦੋ ਹਜ਼ਾਰ ਚੌਵੀ ਨੂੰ ਸਾਈਟ 'ਤੇ ਓਪਨ ਮਿਲੀ ਸੀ ਅਤੇ ਉਸ ਤੋਂ ਬਾਅਦ ਉਹ ਤੇਈ ਅਗਸਤ ਦੋ ਹਜ਼ਾਰ ਚੌਵੀ ਨੂੰ ਕਲੋਜ਼ ਹੋ ਗਈ ਸੀ। ਉਸ ਦੇ ਕਲੋਜ਼ ਹੋਣ ਤੋਂ ਬਾਅਦ ਲਗਭਗ ਢਾਈ ਮਹੀਨੇ ਬਾਅਦ ਆਪਾਂ ਨੂੰ ਸਕੋਰ ਕਾਰਡ ਵੇਖਣ ਨੂੰ ਮਿਲੀ ਸੀ ਅਠਾਰਾਂ ਨਵੰਬਰ ਨੂੰ, ਅਤੇ ਅਠਾਰਾਂ ਨਵੰਬਰ ਵਾਲੇ ਦਿਨ ਹੀ ਆਪਾਂ ਨੂੰ ਪੀ ਐਸ ਟੀ ਲਈ ਐਡਮਿਟ ਕਾਰਡ ਵੀ ਜਾਰੀ ਕਰ ਦਿੱਤੇ ਗਏ ਸੀਗੇ। ਦੋ ਹਜ਼ਾਰ ਪੱਚੀ ਵਾਲੀ ਭਰਤੀ ਦੇ ਵਿੱਚ ਆਪਣੀ ਆਬਜੈਕਸ਼ਨ ਵਿੰਡੋ ਇੱਕੀ ਜੂਨ ਨੂੰ ਲਾਈਵ ਹੋਈ ਸੀ ਅਤੇ ਚੌਵੀ ਜੂਨ ਦੋ ਹਜ਼ਾਰ ਪੱਚੀ ਨੂੰ ਕਲੋਜ਼ ਹੋ ਗਈ ਸੀ। ਸੋ ਹੁਣ ਆਪਾਂ ਗੱਲ ਕਰਦੇ ਹਾਂ ਦੋ ਹਜ਼ਾਰ ਪੱਚੀ ਵਿੱਚ ਹੋਣ ਵਾਲੇ ਫਿਜ਼ੀਕਲ ਟਰਾਇਲ ਅਤੇ ਸਕੋਰ ਕਾਰਡ ਬਾਰੇ, ਉਹ ਕਦੋਂ ਤੱਕ ਆਊਗਾ। ਦੋ ਹਜ਼ਾਰ ਪੱਚੀ ਵਾਲੀ ਭਰਤੀ ਦੇ ਵਿੱਚ ਸਕੋਰ ਕਾਰਡ ਆਪਾਂ ਨੂੰ ਸਤੰਬਰ ਦੇ ਪਹਿਲੇ ਹਫ਼ਤੇ ਵਿੱਚ ਵੇਖਣ ਨੂੰ ਮਿਲ ਸਕਦਾ ਹੈ ਅਤੇ ਜਿਹੜੇ ਆਪਣੀ ਫਿਜ਼ੀਕਲ ਟਰਾਇਲ ਆ, ਉਹ ਸਪਟੈਂਬਰ ਦੇ ਦੂਜੇ ਜਾਂ ਤੀਜੇ ਹਫ਼ਤੇ ਵਿੱਚ ਹੋਣ ਦੇ ਚਾਂਸਸ ਹੈ। ਸਕੋਰ ਕਾਰਡ ਅਤੇ ਫਿਜ਼ੀਕਲ ਟਰਾਇਲ ਬਾਰੇ ਤਾਂ ਆਪਾਂ ਗੱਲ ਲਈ ਕਰ, ਹੁਣ ਸਭ ਤੋਂ ਜ਼ਰੂਰੀ ਫਾਈਨਲ ਕੱਟ ਆਫ, ਜੋ ਕਿ ਹਰੇਕ ਕੈਂਡੀਡੇਟ ਦੇ ਮਨ ਵਿੱਚ ਡਾਊਟ ਆ ਕਿ ਇਸ ਵਾਰ ਫਾਈਨਲ ਕੱਟ ਆਫ ਕਿੰਨੀ ਜਾਊਗੀ। ਸੋ ਮੈਂ ਇੱਕ ਕੈਟੇਗਰੀ ਵਾਈਜ਼ ਕੱਟ ਆਫ ਤਿਆਰ ਕਰੀ ਆ, ਤੁਹਾਨੂੰ ਫਾਈਨਲ ਰਿਜ਼ਲਟ ਵੀ ਬਿਲਕੁਲ ਉਸਦੇ ਆਸ-ਪਾਸ ਹੀ ਦੇਖਣ ਨੂੰ ਮਿਲੂਗਾ। ਸੋ ਦੋਸਤੋ, ਆਓ ਹੁਣ ਆਪਾਂ ਫਾਈਨਲ ਕੱਟ ਆਫ 'ਤੇ ਇੱਕ ਵਾਰ ਨਜ਼ਰ ਮਾਰਦੇ ਹਾਂ, ਜਿਹੜੀ ਮੈਂ ਕੈਟੇਗਰੀ ਵਾਈਜ਼ ਬਣਾਈ ਹੈ। ਹਾਂਜੀ, ਇਸ ਵਾਰ ਬੈਕਵਰਡ ਕਲਾਸਿਸ ਦੀ ਮੇਲ ਦੀ ਕੱਟ ਆਫ ਛਿਹੱਤਰ ਤੋਂ ਅੱਸੀ ਦੇ ਵਿਚਕਾਰ ਰਹੂਗੀ ਅਤੇ ਫੀਮੇਲ ਦੀ ਉਣਹੱਤਰ ਤੋਂ ਚੁਹੱਤਰ ਅਤੇ ਜਨਰਲ ਸੈਵਨਟੀ ਏਟ ਟੂ ਏਟੀ ਟੂ ਅਤੇ ਫੀਮੇਲ ਸੈਵਨਟੀ ਵਨ ਟੂ ਸੈਵਨਟੀ six. ਉਸੇ ਤਰ੍ਹਾਂ ਈ ਡਬਲਯੂ ਐਸ ਮੇਲ ਦੀ ਕੱਟ ਆਫ ਸੈਵਨਟੀ ਥ੍ਰੀ ਤੋਂ double seven, female cut off sixty eight to seventy two ਦੇ ਵਿਚਕਾਰ ਰਹੂਗੀ। ਉਸੇ ਤਰ੍ਹਾਂ ਸ਼ਡਿਊਲ ਕਾਸਟ ਵਾਲਮੀਕੀ ਮਜ਼੍ਹਬੀ ਸਿੱਖ ਮੇਲ ਕੱਟ ਆਫ ਸੱਤਰ ਤੋਂ ਚੁਹੱਤਰ ਅਤੇ ਫੀਮੇਲ ਚੌਂਹਠ ਤੋਂ ਅਠਾਹਠ ਦੇ ਵਿਚਕਾਰ ਰਹੂਗੀ।
ਤੇ Schedule Caste Ramdasi and other male the cut off ਪਚੱਤਰ ਤੋਂ ਅਠੱਤਰ ਦੇ ਵਿਚਕਾਰ ਅਤੇ ਫੀਮੇਲ ਦੀ ਅਠਾਹਠ ਤੋਂ ਬਹੱਤਰ। ਸੋ ਇਹ ਕੱਟ ਆਫ ਦੇਖ ਕੇ ਤੁਹਾਨੂੰ ਇੱਕ ਆਈਡੀਆ ਹੋ ਗਿਆ ਹੋਵੇਗਾ ਕਿ ਇਸ ਵਾਰ ਫਾਈਨਲ ਕੱਟ ਆਫ ਕਿੰਨੀ ਕੁ ਜਾਊਗੀ। ਸੋ ਜਿੰਨਾ ਮੇਰੇ ਦੋਸਤਾਂ ਦੇ ਨੰਬਰ ਇਸ ਕੱਟ ਆਫ ਦੇ ਹਿਸਾਬ ਨਾਲ ਬਣਦੇ ਹਨ, ਉਹ ਆਪਦੀ ਤਿਆਰੀ ਨੂੰ ਖਿੱਚ ਦਿਓ ਅਤੇ ਫਿਜ਼ੀਕਲ ਲਈ ਰੈਡੀ ਹੋ ਜਾਓ। ਮਿਹਨਤ ਕਰੋ ਅਤੇ ਰੱਬ 'ਚ ਵਿਸ਼ਵਾਸ ਰੱਖੋ ਅਤੇ ਆਪਦੀ ਤਿਆਰੀ ਹੋਰ ਵਧੀਆ ਕਰੋ। ਸੋ ਤੁਹਾਨੂੰ ਕਿਵੇਂ ਲੱਗੀ ਅੱਜ ਦੀ ਵੀਡੀਓ? ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਅਤੇ ਅੱਗੇ ਆਪਦੇ ਦੋਸਤਾਂ ਨੂੰ ਸ਼ੇਅਰ ਕਰ ਦਿਓ, ਤਾਂ ਜੋ ਜਿਹੜਾ ਮੇਰਾ ਦੋਸਤ ਕਿਸੇ ਵੀ ਡਾਊਟ ਦੇ ਵਿੱਚ ਹੈ ਕੱਟ ਆਫ ਨੂੰ ਲੈ ਕੇ, ਉਹਦੇ ਸਾਰੇ ਡਾਊਟ ਕਲੀਅਰ ਹੋ ਜਾਣ। ਸਤਿ ਸ਼੍ਰੀ ਅਕਾਲ ਜੀ।